ਹੈਲੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਭ ਲੋਕ ਠੀਕ ਹੋਵੋਗੇ। ਤੇ ਮੈਂ ਤੁਹਾਨੂੰ ਬਤਾ ਦੇਵਾਂ ਕਿ ਅੱਜ ਅਸੀਂ ਸਬਜ਼ੀ ਮੰਡੀ ਜਾ ਰਹੇ ਹਾਂ ਸਬਜ਼ੀ ਲੈ ਕੇ। ਤੇ ਕੀ ਕਹਿੰਦਾ ਉਹ?
ਹੁਣ ਕੀ ਰੇਟ ਚੱਲੀ ਜਾਂਦਾ? ਮੈਂ 5, 5.5, 6 ਚੱਲੀ ਜਾਂਦਾ।
ਇਹ ਮੋਟਰਸਾਈਕਲ 100 ਦੀ ਸਪੀਡ ਤੇ ਕੱਢਦਾ ਈ।
ਇਹ 100 ਤੇ ਕੱਢਦਾ, ਤੂੰ 120 ਤੇ ਕੱਢਦਾ।
ਮਗਰ ਬੁੜੀਆਂ ਆਵਾਜ਼ਾਂ ਮਾਰਦੇ ਨੇ ਫਿਰ।
ਨਹੀਂ ਹੈਗਾ, ਕਾਲ ਹੁੰਦੀ ਗੜੁੱਕੇ ਵਾਲੇ ਤੋਂ ਵੇਹਨੇ ਵੀ ਹੈਗਾ, ਉਹ ਹੁਣ ਤੋਂ ਨਹੀਂ ਆਉਣਾ ਅਗਲੇ ਪਿੰਡ।
ਬਚ ਗਿਆ ਤਾਂ?
ਬਚ ਗਿਆ ਤੇ ਫਿਰ ਗਲੀਆਂ 'ਚ ਪਿੰਡਾਂ ਨੂੰ ਹੋ ਜਾਣਾ ਫਿਰ।
ਠੀਕ ਹੈ।
ਆ ਜਾ ਜੀ, ਸਸਤਾ ਮੇਥਰਾ, ਛੇਤੀ ਲੈ ਜਾ, ਫਿਰ ਬਾਅਦ ਚ ਮਹਿੰਗਾ ਹੋ ਜਾਣਾ।
बात तो सही है।
ਚਲੋ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਸਬਜ਼ੀ ਮੰਡੀ ਦਾ ਸਾਰਾ ਸਿਸਟਮ। ਵੇਖ ਰਿਹਾ ਫਾਜ਼ਿਲਕਾ ਵਾਲਾ ਬੋਰਡ। ਲਓ ਜੀ, ਆਹ ਆਪਣਾ ਮੇਥਰਾ ਤੇ ਇਹ ਬਾਈ ਲੈ ਕੇ ਆਇਆ ਸੀ। ਹਾਂ, ਮੋਟਰਸਾਈਕਲ ਆ, ਮੋਟਰਸਾਈਕਲ ਮੈਨੂੰ ਲੱਗਾ ਜਾਣ ਲੱਗਿਆ ਹੈ ਨਾ।
ਰੇਟ ਚੱਲੀ ਜਾਂਦਾ ਮੰਡੀ ਦੇ।
ਸਾਡੀ ਮੰਡੀ ਜਿਹੜੀ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਠੰਡ ਵਿੱਚ ਸਬਜ਼ੀ ਲੈਣ ਪਹੁੰਚੇ ਹੋਏ ਨੇ। ਇਹ ਸਾਡਾ ਵੀਰ ਪਿੰਡ ਗੁੱਦੜਪੈਣੀ ਤੋਂ। ਹੋਰ ਅਬ ਕਿਆ ਕਰਨਾ ਹੈ? ਨਹੀਂ, ਕੀ ਕਹਿੰਦਾ ਉਹ?
ਹੁਣ ਕੀ ਰੇਟ ਚੱਲੀ ਜਾਂਦਾ? ਮੈਂ 5, 5.5, 6 ਚੱਲੀ ਜਾਂਦਾ।
ਚਲੋ ਤੁਹਾਨੂੰ ਅੱਗੇ ਵੀ ਦਿਖਾਵਾਂਗੇ। दोस्तों, ये हमारी जो फाजिल्का की मंडी है, इसका भी कुछ अलग ही नज़ारा देखने को मिलता है कि लोग देखो कैसे कैसे आ रहे हैं। इधर मेथरे ही मेथरे, मेथरे ही मेथरे, मेथरे ही मेथरे हो गए इधर।
खत्म।
ये देखो कितना ढेर लगा हुआ है मेथरे का।
ਮੇਥਰਾ, ਮੇਥਰਾ, ਮੇਥਰਾ ਆ ਗਿਆ।
ਇਹ ਬਾਥੂ, ਬਾਥੂ ਹੈ, ਬਾਥੂ।
ਸਹੀ ਗੱਲ, ਸਹੀ ਗੱਲ ਹੈ। ਜਿਲੇ ਆਖਣਾ ਉੱਤੀ ਦਾਜ ਲੈਣੀ ਆ ਖੈਲ ਪੈ ਆਕੇ ਬਣੀ ਦਾ ਹੀ ਪਰ ਦਾਲ ਹੀ ਮਿਲਣੀ ਤੈਨੂੰ। ਨਹੀਂ ਯਾਰ, ਪਤਾ ਕੀ ਹੈ, ਗੁੱਟ ਬਵੇਡਾ ਹੋ ਗਿਆ।
ਮੇਥਰੇ ਵਾਲੇ ਗਏ, ਮੇਥਰੇ ਵਾਲੇ ਆ ਗਏ।
ਯਾਰ ਬੱਲੇ ਦਾ ਉੱਪਰ ਇਹ ਮੋਟਰਸਾਈਕਲ ਦਾ 100 ਦੀ ਸਪੀਡ ਤੇ ਕੱਢਦਾ ਈ।
ਇਹ 100 ਤੇ ਕੱਢਦਾ, ਤੂੰ 120 ਤੇ ਕੱਢਦਾ।
ਮਗਰ ਬੁੜੀ ਆਵਾਜ਼ਾਂ ਮਾਰਦੇ ਨੇ ਤੇਰੇ।
ਤੈਨੂੰ ਵੀ
ਭੈਣ ਨਹੀਂ ਹੈਗਾ, ਕਾਲ ਹੁੰਦੀ ਗੜੁੱਕੇ ਵਾਲੇ ਤੂੰ ਵੇਹਨੇ ਵੀ ਹੈਗਾ, ਉਹ ਹੁਣ ਤੋਂ ਨਹੀਂ ਆਉਣਾ ਅਗਲੇ ਪਿੰਡ।
ਤੀਜੀ ਗਲੀ ਚ ਜਾਣਾ ਪੈਂਦਾ।
ਕਈ ਵਾਰ ਨਹੀਂ ਪਤਾ ਲੱਗਦਾ ਗਾਹਕ ਦਾ ਯਾਰ।
ਵੀ ਗਲੀ ਦੀ ਨੁੱਕਰ ਤੋਂ ਇਹ ਹਟ ਸੀ, ਇਹ ਤੀਜੀ ਗਲੀ ਚ
ਲੱਭਣਾ ਪੈਂਦਾ ਬਾਊ ਗਾਹਕ। ਕੱਲ ਦਾ ਗਾਹਕ ਲੱਭ ਲੱਭ ਕੇ ਵੇਚੀ ਸੌ ਲੱਗੇ। ਕੱਲ ਬੜਾ ਮੰਦਾ ਰਹੀ ਹੈ। ਪਤਾ ਨਹੀਂ ਯਾਰ ਕੀ ਚੱਕਰ।
ਕਾਲਾ ਚਨਾ ਤੇਰੇ ਪਿੰਡ ਮੈਂ ਗਿਆ, ਚਾਰ ਗੁੱਟੀਆਂ ਬਸ, ਸਾਰਾ ਪੇਟ ਠੰਡਾ ਈ।
ਮੈਂ ਮੁੰਬਾ ਕੱਲ ਸਾਰਾ ਆਂਡਰੀ ਸਾਇਆ ਨਹੀਂ, ਇੱਕ ਘਰ ਨੇ ਸਬਜ਼ੀ ਲਈ, ਮੈਂ ਕਿਹਾ ਸਾਇਆ ਨਹੀਂ, ਤੇਲ ਹੀ ਨਹੀਂ ਪੂਰਾ ਹੋਇਆ।
ਮੈਂ ਵੱਡੇ ਮੁੰਬੇ ਗਿਆ, ਧਨੀਏ ਦੀ ਗੁੱਟੀ ਇੱਕ ਵਿਕੀ ਹੈ, ਸਾਰਾ ਪੇਟ ਕੱਢਿਆ ਈ।
ਫੇਰ ਅਗਲਾ ਗਿਆ ਉਦੋਂ ਨਿੱਕੇ ਨਿੱਕੇ ਪਿੰਡ ਜਾਂਦੇ ਦੋ।
ਹਾਂ, ਕਾਦੂ ਤੇ।
ਉੱਤੇ ਕਾਦੂ ਗਿਆ, ਸਾਲਾ ਇੱਕ ਹੀ ਕੋਣੀ ਨਿਕਲਾ ਬਾਹਰ।
ਕਾਦੂ ਨਹੀਂ ਨਿਕਲਦਾ, ਉਹ ਤਾਂ ਅਗਾਂਹ ਪਿੰਡ ਅਗਾਂਹ ਲਗਾ ਮਾਲ ਲੈ ਕੇ ਲੱਗਦਾ ਜਾਂਦਾ।
ਮੈਂ ਕਿਹਾ ਜਾ ਬੈਨ ਨੂੰ ਯਾਰ, ਮੈਂ ਕਿਹਾ ਪੱਲੂ ਪੈ ਗਿਆ ਅੱਜ ਤਾਂ।
ਆ ਜਾ, ਪੈਸੇ ਲੈ ਲੈ ਤੂੰ।
ਅੱਜ ਮਟਰ ਵੇਖ 5 ਕਿਲੋ ਹੀ ਪਾਇਆ, ਕੱਲ ਵਾਲਾ ਬਚਾ ਹੋਇਆ।
ਚਲਿਏ ਹੁਣ ਆਪਾਂ। ਓ ਸਰਜੀਤ।
ਲੈ ਲੈ ਕਰ, ਮੈਂ ਉਹ
ਇਹਨੂੰ ਮਾਲ ਪਵਾ। ਚਲੋ। ਲੈ ਸੁਣੋ। ਮੈਂ ਤੇਰਾ ਪਾ 100, 150।
ਆ ਜਾ ਮੇਥਰਾ, ਲੈ ਜਾ ਮੇਥਰਾ।
ਚਾਚਾ, ਕੀ ਰੇਟ ਮੇਥਰਾ ਅੱਜ ਵੇਚਣਾ ਹੈ?
ਮੇਥਰਾ ਅੱਜ ਤਾਂ 7 ਬੋਲਦੇ ਪਏ ਆ।
70 ਰੁਪਏ।
ਹਾਂ, 6 ਤਾਂ ਵੇਚੀ ਘੱਟੋ ਘੱਟ।
6 ਤਾਂ ਵੇਚੀ ਹੈ ਨਾ ਮੇਥਰਾ ਅੱਜ।
ਮੇਥਰਾ ਸਾਹਿਬ ਦਾ ਕੋਣ ਮੇਥਰਾ ਖਾਣਾ, ਗਾਹਕ ਕੋਣ ਪਿਆ, ਗਾਹਕ ਹੁਣ ਆਵਣ ਦੇ ਹੀ ਆ। ਮੇਥਰਾ ਤੱਕ ਪੰਡਾਂ ਪੰਡਾਂ ਮੇਥਰਾ ਆਂਦਾ ਹੈ। ਮੇਥਰਾ ਕੋਣ ਰਹਿ ਗਿਆ। ਕਿਤਨੇ ਲਿਆਂਦਾ ਨੇ?
ਉਹ ਸਾਹਿਬ ਨਾ।
ਹਾਂਜੀ।
ਕੀ ਰੇਟ?
5 5।
7 ਬੋਲਦੇ ਪਏ ਆ, ਪਰ ਪਾਣੀ ਕਿ ਨਹੀਂ?
ਮੈਂ ਪਾ ਲੈ ਸਭ, ਕਿੰਨਾ ਕਰੋੜ ਹੈ?
ਪਾ ਲੈ, ਅੰਕਲ ਆ ਗਏ। ਕੱਲ
ਪੂਰਾ
ਆ ਜਾ ਜੀ ਮੇਥਰਾ, ਆ ਜਾ ਮੇਥਰਾ।
ਧੱਕ ਪਈ ਹੋਈ ਆ।
ਉਹ ਬਚ ਗਿਆ ਫਿਰ ਪਿੰਡਾਂ ਨੂੰ ਹੋ ਜਾਣਾ ਗਲੀਆਂ 'ਚ।
ਬਚ ਗਿਆ ਤਾਂ?
ਬਚ ਗਿਆ ਤੇ ਫਿਰ ਗਲੀਆਂ 'ਚ ਪਿੰਡਾਂ ਨੂੰ ਹੋ ਜਾਣਾ ਫਿਰ।
ਠੀਕ ਹੈ।
ਆ ਜਾ ਜੀ ਸਸਤਾ ਮੇਥਰਾ, ਛੇਤੀ ਲੈ ਜਾ, ਫਿਰ ਬਾਅਦ ਚ ਮਹਿੰਗਾ ਹੋ ਜਾਣਾ।
ਠੀਕ ਹੈ ਜੀ।
ਪੁੱਛ ਲੈਂਦਾ ਕਿੰਨੀਆਂ ਗੁੱਟੀਆਂ ਲੈਣੀਆਂ ਆ। ਚੱਲੇ ਦੀ ਹੁਣ ਦੋੜੇ ਦੀ।
ਕਿਸ ਦਾ ਮਾੜਾ ਮਾੜਾ।
ਕਰਮਾ ਆ ਗਿਆ, ਕਰਮਾ।
ਅੰਕਲ ਆ ਜਾਓ, ਮੇਥਰੇ ਵਾਲੇ, ਮੇਥਰੇ ਵਾਲੇ ਆ ਗਏ। ਚੱਲ ਠੀਕ, ਪਤਾ।
ਪਾਲਕ, ਮੇਥਰਾ? ਨਾ ਨਾ, ਖਾਲੀ। ਉਹ ਪਿਆ ਆਪਣੇ ਵਾਲਾ।
ਕਿੰਨੇ ਗੁੱਟੇ ਪਈਆਂ ਨੇ?
150 ਗੁੱਟੀ ਲਿਆਂਦੀ ਹੈ, 140 ਲਗਭਗ।
ਕੀ ਰੇਟ ਪਾਣੀ?
ਮੇਥਰਾ ਮਹਿੰਗਾ ਚੱਲਿਆ ਅੱਜ।
ਕੀ ਰੇਟ?
6 ਰੁਪਏ ਵਿਕੀ ਜਾਂਦਾ।
ਬਾਪੇ ਠੀਕ ਹੈ, ਮੈਂ ਕੋਈ ਗਾਹਕ ਲਿਆ ਨਾ, ਸੱਤ ਵਾਲਾ ਲੱਭ ਲਊ।
ਹਾਂ, ਆਹ ਪੰਡ ਇੱਕ ਪਈ ਇੱਥੇ, ਲੈ ਆਵਾਂ।
ਆ ਇੱਥੇ ਲੈ ਲੈ, ਆ ਜਾ।
ਹੈਂ?
ਉਹ ਨਹੀਂ ਆਏ, ਇਹਨੇ ਕਿੱਦਾਂ ਕਰੋ, ਇਹਨੇ ਕਿੱਦਾਂ ਕਰੋ। 8, 8, 8, 8, 8, 8।
ਓਹੋ ਮਾਮਾ ਜੀ, ਕੋਈ ਆ ਗਾਹਕ?
ਗਾਹਕ ਆਪੇ ਹਟ ਜਾਣਾ ਹੈ, ਆਵੇਗਾ, ਤੈਨੂੰ ਪਤਾ ਹੈ ਵੀ। ਬਾਬਾ ਮੇਥਰਾ।
ਨਹੀਂ ਮਿਲਣਾ ਹੁਣ।
ਧਨੀਆ, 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 ਦੇਸੀ ਧਨੀਆ।
ਲਓ ਜੀ, ਇਸ ਟਾਈਮ ਸਮੇਂ ਜਿਹੜਾ ਹੈ ਉਹ 10:30 ਦਾ ਹੋ ਗਿਆ ਹੈ ਤੇ ਮੇਥਰਾ ਆਪਣਾ ਹਾਲੇ ਵਿਕਿਆ ਨਹੀਂ, ਕਿਉਂਕਿ ਰੇਟ ਤੇ ਗਾਹਕ ਜਿਹੜਾ ਸਹੀ ਆ ਨਹੀਂ ਰਿਹਾ ਤੇ ਹਾਲ ਮੰਦੇ ਹੀ ਨੇ ਮੇਥਰੇ ਵਾਲਿਆਂ ਦੇ। ਬਾਈ ਕਹਿੰਦਾ ਇੱਕ ਹੀ ਗੁੱਟੀ ਵਿਕੀ ਆ ਸਵੇਰ ਦੀ। ਬਾਈ ਮੇਥਰਾ ਲੈ ਕੇ ਆਇਆ ਸੀ ਤੇ ਸਬਜ਼ੀ ਬਹੁਤ ਪਈ ਆ। तो क्या बोलें अब, इतना मंदा हाल है, मेथरा ही मेथरा, जिधर देखो मेथरा ही मेथरा नज़र आ रहा है। ये अपना भाई एक कर्मा इधर खड़ा है मेथरा लेके, ये भी ऐसे ही पड़ा है। तो आप मंडी का देख सकते हो कि कैसे मंडी अभी भी चल रही है, जो कि टाइम है 10:30 का हो चुका है। ਕੋਈ ਹਾਲ ਹੈ ਨਹੀਂ ਇੰਨਾ ਮੇਥਰੇ ਦਾ। ਬਾਕੀ ਵੇਖੋ ਹੁਣ। ਹਾਂਜੀ, ਨਹੀਂ, ਇਹ ਸਾਡੇ ਵੀਰ ਇੱਥੇ ਛੋਲੇ ਕੁਲਚਿਆਂ ਦੀ ਰੇਹੜੀ ਤੇ, ਛੋਲੇ ਭਟੂਰੇ, ਛੋਲੇ ਕੁਲਚੇ।
ਕੀ ਹਾਲ ਹੈ ਬਾਈ ਜੀ? ਕੀ ਬਣਾ ਰਹੇ ਹੋ? ਅੱਛਾ ਜੀ, ਕਿੰਨੇ ਦਾ ਛੋਲਾ ਕੁਲਚਾ?
30 ਰੁਪਏ ਦੀ ਪਲੇਟ।
ਠੀਕ ਹੈ ਜੀ। ਸੋ ਬਹੁਤ ਹੀ ਵਧੀਆ ਇਹ ਛੋਲੇ ਕੁਲਚੇ ਬਣਾਉਂਦੇ ਨੇ ਇੱਥੇ ਹਰ ਰੋਜ਼ ਡੇਲੀ ਦਾ।
ਅਰੇ ਪਿਆਜ਼ ਵਾਲੇ, ਚੂਚੂ ਵਾਲੇ,
ਚੂਚੂ ਵਾਲੇ, ਚੂਚੂ ਵਾਲੇ।
ਮੇਥਰੇ ਲੈ ਜਾਓ, ਬਸ ਇਹਦੇ ਤਿੰਨ ਪਾ ਲਓ।